ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਜਿਹੜਾ ਨਵਾਂ ਵਹੀਕਲ ਐਕਟ ਦੋ ਹਜ਼ਾਰ ਚੌਵੀ ਆਇਆ। ਸਾਨੂੰ ਸਭ ਨੂੰ ਪਤਾ ਹੈ, ਆਪਦੇ ਬੱਚੇ ਸਭ ਨੂੰ ਪਿਆਰੇ ਹੁੰਦੇ ਨੇ, ਪਰ ਬੱਚਿਆਂ ਦੇ ਅੰਦਰ ਜਿਹੜਾ ਗੁਣਾਂ ਦਾ ਨਿਰਮਾਣ ਕਰਨਾ ਹੁੰਦਾ, ਉਹ ਮਾਂ ਪਿਓ ਨੇ ਕਰਨਾ ਹੁੰਦਾ। ਸੜਕ ਦੁਰਘਟਨਾ ਦੇ ਲਈ ਅਸੀਂ ਸਾਰੇ ਜ਼ਿੰਮੇਵਾਰ ਹਾਂ। ਇੱਕ ਮਾਂ ਪਿਓ ਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਉਹਦਾ ਬੱਚਾ ਸਕੂਟੀ ਚਲਾਉਣੀ ਸਿੱਖ ਜੇ, ਮੋਟਰ ਚਲਾਉਣਾ ਮੋਟਰਸਾਈਕਲ ਚਲਾਉਣਾ ਸਿੱਖ ਲੇ ਔਰ ਕਾਰ ਡਰਾਈਵ ਕਰਨ ਲੱਗ ਜੇ। ਇੱਕ ਮਾਂ ਪਿਓ ਬੜੇ ਖੁਸ਼ ਹੁੰਦੇ ਨੇ ਕਿ ਮੇਰਾ ਬੱਚਾ ਮੋਟਰਸਾਈਕਲ ਚਲਾਉਣ ਲੱਗ ਗਿਆ, ਕਾਰ ਚਲਾਉਣ ਲੱਗ ਗਿਆ। ਪਰੰਤੂ ਸਾਡੇ ਵੱਲੋਂ ਛੋਟੀ ਉਮਰ ਦੇ ਵਿੱਚ ਬੱਚਿਆਂ ਨੂੰ ਮੇਨ ਰੋਡ 'ਤੇ ਉਤਾਰਨਾ, ਹਾਈਵੇ 'ਤੇ ਉਤਾਰਨਾ, ਤਾਂ ਅਸੀਂ ਇੱਕ ਬਹੁਤ ਵੱਡੀ ਗਲਤੀ ਦੇ ਪਾਤਰ ਬਣ ਸਕਦੇ ਹਾਂ। ਸਾਡੀ ਗਲਤੀ ਨਾਲ ਕਿਸੇ ਦਾ ਪਰਿਵਾਰ ਉੱਜੜ ਸਕਦਾ। ਅੱਜ ਕੱਲ੍ਹ ਕੀ ਹੈ ਕਿ ਇਲੈਕਟ੍ਰੋਨਿਕ ਸਕੂਟੀਆਂ ਆ ਰਹੀਆਂ ਨੇ, ਉਹਦੇ ਤਹਿਤ ਵੀ ਕਿ ਜਿਹੜਾ ਇੱਕ ਬੱਚਾ ਉਹ ਇਕੱਲੀ ਸਕੂਟੀ ਸਟਾਰਟ ਕਰਨੀ ਸਿੱਖ ਜਾਂਦਾ ਅਤੇ ਮੇਨ ਰੋਡ 'ਤੇ ਚੜ੍ਹ ਜਾਂਦਾ। ਤਾਂ ਜੇਕਰ ਅਸੀਂ ਨਵੇਂ ਵਹੀਕਲ ਐਕਟ ਦੀ ਗੱਲ ਕਰੀਏ, ਇਹਦੇ ਵਿੱਚ ਜਿਹੜਾ ਕਾਨੂੰਨ ਹੈ ਇਹ ਬੜਾ ਸਖਤ ਕਾਨੂੰਨ ਹੈ। ਇਸ ਕਾਨੂੰਨ ਦੇ ਤਹਿਤ ਕੀ ਹੋ ਗਿਆ ਕਿ ਜੇਕਰ ਤੁਹਾਡੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਤੁਸੀਂ ਬਾਜ਼ਾਰ ਦੇ ਵਿੱਚ ਮੋਟਰਸਾਈਕਲ ਲਈ ਫਿਰਦੇ ਹੋ, ਤਾਂ ਇਸ ਕਾਨੂੰਨ ਦੇ ਤਹਿਤ ਕੀ ਹੋ ਗਿਆ ਕਿ ਮਾਂ ਪਿਓ ਨੂੰ ਵੀ ਸਜ਼ਾ ਰੱਖੀ ਗਈ ਹੈ, ਸਜ਼ਾ ਦਾ ਪ੍ਰਾਵਧਾਨ ਹੈ। ਉਹਦੇ ਵਿੱਚ ਪੱਚੀ ਹਜ਼ਾਰ ਰੁਪਈਆ ਜੁਰਮਾਨਾ ਵੀ ਕੀਤਾ। ਇਹ ਜੇਕਰ ਆਪਾਂ ਸੋਸ਼ਲ ਮੀਡੀਆ ਦੀ ਗੱਲ ਕਰੀਏ, ਬਹੁਤ ਸਾਰੀਆਂ ਵੀਡੀਓਜ਼ ਤੁਰੀਆਂ ਫਿਰਦੀਆਂ ਨੇ ਇਹਦੇ ਰਿਗਾਰਡਿੰਗ। ਜੇਕਰ ਬੱਚਾ ਇੱਕ ਵਾਰੀ ਗਲਤੀ ਕਰਦਾ ਫੜਿਆ ਗਿਆ ਕਿ ਉਹਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ ਅਤੇ ਉਹ ਮੋਟਰਸਾਈਕਲ ਲਈ ਜਾਂਦਾ, ਤਾਂ ਇਸ ਕਾਨੂੰਨ ਦੇ ਤਹਿਤ ਕੀ ਕੀਤਾ ਕਿ ਉਸ ਬੱਚੇ ਦਾ ਆਉਣ ਵਾਲੇ ਅੱਠ ਸਾਲਾਂ ਦੇ ਵਿੱਚ ਲਾਇਸੈਂਸ ਹੀ ਨਹੀਂ ਬਣੂਗਾ, ਮਾਂ ਪਿਓ ਨੂੰ ਸਜ਼ਾ ਵੀ ਹੋ ਸਕਦੀ ਹੈ। ਤਾਂ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜੇਕਰ, ਕਿਉਂਕਿ ਬੱਚਿਆਂ ਨੂੰ ਅਸੀਂ ਬੜੇ ਪਿਆਰ ਨਾਲ ਪਾਲਦੇ ਹਾਂ, ਸਾਡਾ ਇੱਕ ਸੁਪਨਾ ਹੁੰਦਾ ਕਿ ਜਿਹੜਾ ਕੁਛ ਅਸੀਂ ਨਹੀਂ ਦੇਖਿਆ ਉਹ ਬੱਚੇ ਦੇ ਰੂਪ 'ਚ ਦੇਖਣਾ ਅਸੀਂ, ਪਰੰਤੂ ਕੀ ਅਸੀਂ ਰੋਡ 'ਤੇ ਚੜ੍ਹਨ ਤੋਂ ਪਹਿਲਾਂ ਅਸੀਂ ਬੱਚਿਆਂ ਨੂੰ ਰੂਲ, ਜਿਹੜਾ ਰੋਡ ਹੈ ਉਹਦੇ ਰੂਲ ਐਂਡ ਰੈਗੂਲੇਸ਼ਨ ਦੱਸਦੇ? ਉਹ ਨਹੀਂ ਦੱਸਦੇ ਅਸੀਂ। ਤਾਂ ਅੱਜ ਦਾ ਜਿਹੜਾ ਟਾਈਮ ਹੈ, ਚਾਹੇ ਅਸੀਂ ਬਜ਼ੁਰਗ ਹਾਂ, ਚਾਹੇ ਅਸੀਂ ਨੌਜਵਾਨ ਹਾਂ, ਚਾਹੇ ਅਸੀਂ ਛੋਟੇ ਬੱਚੇ ਹਾਂ, ਸਾਨੂੰ ਸੜਕ ਦੇ ਨਿਯਮਾਂ ਦਾ ਪਤਾ ਹੋਣਾ ਚਾਹੀਦਾ। ਜੇ ਉਹ ਨਹੀਂ ਪਤਾ, ਅਸੀਂ ਸੜਕ 'ਤੇ ਕਾਰ ਜਾਂ ਮੋਟਰਸਾਈਕਲ ਲਈ ਫਿਰਦੇ ਹਾਂ, ਤਾਂ ਅਸੀਂ ਕਿਸੇ ਮੌਤ ਦਾ ਕਾਰਨ ਬਣ ਸਕਦੇ ਹਾਂ। ਤਾਂ ਮੇਰੀ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਮੈਂ ਪੇਰੈਂਟਸ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰ ਸਕਾਂ ਕਿ ਆਪਣੇ ਬੱਚੇ ਨੂੰ ਸਿਰਫ ਇਹ ਦੇਖ ਕੇ ਨਾ ਖੁਸ਼ ਹੋ ਕਿ ਉਹਨੂੰ ਮੋਟਰਸਾਈਕਲ ਚਲਾਉਣਾ ਆ ਗਿਆ, ਉਹਨੂੰ ਕਾਰ ਚਲਾਉਣੀ ਆ ਗਈ, ਉਹਦੀ ਉਮਰ ਹੈਗੀ ਹਜੇ ਪੰਦਰਾਂ ਸੋਲਾਂ ਸਾਲ ਦੀ, ਜਾਂ ਉਹਦੇ ਕੋਲੇ ਜਿਹੜੀ ਸਕੂਟੀ ਆ ਉਹ ਇਲੈਕਟ੍ਰੋਨਿਕ ਸਕੂਟੀ, ਅਸੀਂ ਬੜੇ ਖੁਸ਼ ਹੋ ਜਾਂਦੇ ਵੀ ਇਹਦੇ ਲਈ ਤਾਂ ਲਾਇਸੈਂਸ ਦੀ ਵੀ ਨਹੀਂ ਲੋੜ।
ਤਾਂ ਉਹ ਵੀ ਜਿੰਨਾ ਕੁ ਮੈਨੂੰ ਪਤਾ ਮੇਬੀ ਉਹ ਵੀ ਸੋਲਾਂ ਸਾਲ ਤੋਂ ਜਿਹੜਾ ਘੱਟ ਬੱਚਾ ਨਹੀਂ ਚਲਾ ਸਕਦਾ। ਤਾਂ ਆਓ ਆਪਣੇ ਬੱਚੇ ਨੂੰ ਰੋਡ 'ਤੇ ਚਾੜ੍ਹਨ ਤੋਂ ਪਹਿਲਾਂ ਉਹਨੂੰ ਸੜਕ ਦੇ ਨਿਯਮਾਂ ਤੋਂ ਜਾਣੂ ਕਰਾਈਏ। ਇੱਥੇ ਇੱਕ ਛੋਟੀ ਜਿਹੀ ਗੱਲ ਮੈਂ ਐਡ ਕਰੂੰਗਾ। ਸਾਨੂੰ ਕਿਤਾਬਾਂ 'ਚ ਪੜ੍ਹਾਇਆ ਜਾਂਦਾ ਹੈ ਕਿ ਹਮੇਸ਼ਾ ਖੱਬੇ ਹੱਥ ਚੱਲੋ, ਪਰੰਤੂ ਸਾਡੇ ਮਾਨਸਾ ਜ਼ਿਲ੍ਹੇ ਦੇ ਇੱਕ ਟਰੈਫਿਕ ਇੰਚਾਰਜ ਨੇ, ਉਹ ਅਕਸਰ ਸਕੂਲਾਂ 'ਚ ਆਉਂਦੇ ਰਹਿੰਦੇ ਨੇ। ਉਹਨਾਂ ਨੇ ਇੱਕ ਟੈਕਨੀਕਲ ਗੱਲ ਦੱਸੀ ਹੋਈ ਹੈ ਕਿ ਜੇਕਰ ਅਸੀਂ ਰੋਡ 'ਤੇ ਜਾ ਰਹੇ ਹਾਂ, ਉੱਥੇ ਫੁੱਟਪਾਥ ਨਹੀਂ ਹੈਗਾ, ਤਾਂ ਹਮੇਸ਼ਾ ਸਾਨੂੰ ਸੱਜੇ ਹੱਥ ਚੱਲਣਾ ਚਾਹੀਦਾ। ਉਹਦਾ ਇੱਕ ਟੈਕਨੀਕਲ ਕਾਰਨ ਹੈ ਕਿ ਮੇਰਾ ਸੱਜਾ ਹੱਥ ਇੱਧਰ ਬਣ ਗਿਆ, ਮੈਂ ਇੱਧਰ ਜਾ ਰਿਹਾ, ਫੁੱਟਪਾਥ ਨਹੀਂ ਹੈਗਾ ਰੋਡ 'ਤੇ, ਜੇਕਰ ਕੋਈ ਸਾਹਮਣਿਓਂ ਚੀਜ਼ ਆਊਗੀ ਉਹ ਮੈਨੂੰ ਪਤਾ ਲੱਗ ਜੂ, ਮੈਂ ਜੰਪ ਮਾਰ ਕੇ ਸਾਈਡ 'ਤੇ ਹੋ ਜਾਊਂਗਾ। ਇਸ ਦੇ ਓਪੋਜਿਟ ਜੇਕਰ ਮੈਂ ਖੱਬੇ ਹੱਥ ਜਾ ਰਿਹਾ, ਪਿੱਛੋਂ ਕੋਈ ਵੀ ਫੇਟ ਆ ਕੇ ਮੈਨੂੰ ਮਾਰ ਸਕਦਾ। ਤਾਂ ਇਹੋ ਜਿਹੀਆਂ ਬਹੁਤ ਸਾਰੀਆਂ ਗੱਲਾਂ ਨੇ। ਕਈ ਜਿਹੜੇ ਬੱਚੇ ਹੁੰਦੇ ਨੇ ਉਹ ਸੜਕ 'ਤੇ ਸਕੂਟਰ ਮੋਟਰਸਾਈਕਲ ਤਾਂ ਲਈ ਫਿਰਦੇ ਨੇ, ਪਰੰਤੂ ਉਹਨਾਂ ਨੂੰ ਡੀਪਰ ਦਾ ਟਾਈਮ ਦਾ ਨਹੀਂ ਪਤਾ ਕਿ ਜੇਕਰ ਮੈਨੇ ਇਸ ਸਾਈਡ ਮੁੜਨਾ ਹੈ, ਮੈਨੂੰ ਕਿੰਨੇ ਮੀਟਰ ਪਹਿਲਾਂ ਜਿਹੜਾ ਡੀਪਰ ਆ ਉਹਦੀ ਡੀਪਰ ਦੇਣਾ ਚਾਹੀਦਾ। ਤਾਂ ਅਸੀਂ ਹਜੇ ਬਹੁਤ ਸਾਰੀਆਂ ਗੱਲਾਂ ਤੋਂ ਅਣਜਾਣ ਆ। ਤਾਂ ਮੇਰੀ ਮਾਪਿਆਂ ਨੂੰ ਇੱਕੋ ਹੀ ਬੇਨਤੀ ਹੈ ਕਿ ਬੱਚੇ ਨੂੰ ਸੜਕ ਤੋਂ ਚੜ੍ਹਾਉਣ ਤੋਂ ਪਹਿਲਾਂ ਉਹਨਾਂ ਨੂੰ ਟਰੈਫਿਕ ਦੇ ਨਿਯਮ ਸਮਝਾਓ। ਸਿਰਫ ਇਹ ਦੇਖ ਕੇ ਨਾ ਖੁਸ਼ ਹੋ ਕਿ ਸਾਡਾ ਬੱਚਾ ਮੋਟਰਸਾਈਕਲ ਬਹੁਤ ਸੋਹਣਾ ਚਲਾ ਲੈਂਦਾ, ਸਾਡਾ ਬੱਚਾ ਕਾਰ ਬਹੁਤ ਸੋਹਣੀ ਚਲਾ ਲੈਂਦਾ। ਜੇਕਰ ਅਸੀਂ ਸਾਰੇ ਮਿਲ ਕੇ, ਕਾਨੂੰਨ ਬਣਾਉਣ ਦਾ ਮਕਸਦ ਇਹੀ ਹੈ ਕਿ ਸਾਡੇ ਪੰਜਾਬ 'ਚ ਜੇਕਰ ਇੱਕ ਮਿੰਟ ਦੀ ਗੱਲ ਕਰੀਏ ਨਾ, ਬਹੁਤ ਸਾਰੇ ਲੋਕ ਐਕਸੀਡੈਂਟਾਂ 'ਚ ਮਰ ਰਹੇ ਨੇ। ਮੇਬੀ ਉਹਦੀ ਰੇਸ਼ੋ ਇੱਕ ਮਿੰਟ 'ਚ ਬਾਰਾਂ ਤੇਰਾਂ ਹੈਗੀ ਹੈ ਕਿ ਇੱਕ ਮਿੰਟ 'ਚ ਬਾਰਾਂ ਤੇਰਾਂ ਐਕਸੀਡੈਂਟ ਹੁੰਦੇ ਨੇ। ਪਰੰਤੂ ਜੇਕਰ ਅਸੀਂ ਸੜਕ ਦੇ ਨਿਯਮਾਂ ਤੋਂ ਜਾਣੂ ਹਾਂ ਤਾਂ ਅਸੀਂ ਇਹ ਜਿਹੜੀ ਮੌਤ ਦਰ ਹੈ ਇਹਨੂੰ ਘਟਾ ਸਕਦੇ ਹਾਂ। ਇਸੇ ਕਰਕੇ ਹੀ ਇਹ ਕਾਨੂੰਨ ਹੋਂਦ ਦੇ ਵਿੱਚ ਲਿਆਂਦਾ। ਤਾਂ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਕਾਨੂੰਨ ਦਾ ਅਸੀਂ ਵਧੀਆ ਢੰਗ ਨਾਲ ਪਾਲਣ ਕਰੀਏ, ਤਾਂ ਜੋ ਅਸੀਂ ਪੰਜਾਬ ਦੇ ਵਿੱਚ ਜਿਹੜੀ ਐਕਸੀਡੈਂਟ ਮੌਤ ਹੁੰਦੀ ਹੈ ਉਹਨੂੰ ਘਟਾ ਸਕੀਏ। ਬਹੁਤ ਬਹੁਤ ਧੰਨਵਾਦ।